ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚਲਾਏ ਜਾ ਰਹੇ ਦਿੱਲੀ ਦੇ ਗੁਰੂ ਨਾਨਕ ਸੁੱਖ ਸ਼ਾਲਾ ਬਿਰਧ ਆਸ਼ਰਮ ਵਿੱਚ ਗੁਰੂ ਨਾਨਕ ਸੁੱਖ ਸ਼ਾਲਾ ਦੇ ਚੇਅਰਮੈਨ ਪਰਮਜੀਤ ਸਿੰਘ ਖੁਰਾਣਾ ਨੇ ਜੀਵਨ ਜਾਂਚ NGO ਦੇ ਸਹਿਯੋਗ ਨਾਲ ਬਜ਼ੁਰਗਾਂ ਲਈ ਕਾਊਂਸਲਿੰਗ ਕਰਵਾਈ ਅਤੇ ਬਜ਼ੁਰਗਾਂ ਨੂੰ ਆਉਣ ਵਾਲੀਆਂ ਬਿਮਾਰੀਆਂ ਦੇ ਹੱਲ ਸੰਬੰਧੀ ਜਾਣੂ ਕਰਵਾਇਆ ਗਿਆ। ਇਸ ਮੌਕੇ ਖੁਰਾਣਾ ਨੇ ਜੀਵਨ ਜਾਂਚ ਦੀ ਕੋ-ਫਾਊਂਡਰ ਡਿੰਪਲ ਕੌਰ ਅਰੋੜਾ, ਬਿੰਦਰੀ ਕੌਰ, ਹਰਪ੍ਰੀਤ ਕੌਰ ਭਸੀਨੀ, ਡਿੰਪਲ ਜੀ, ਹਰਪ੍ਰੀਤ ਕੌਰ ਅਰੋੜਾ, ਸ਼ੀਤਲ ਅਤੇ ਆਸ਼ਾ ਜੀ ਦਾ ਧੰਨਵਾਦ ਕੀਤਾ। ਇਸ ਮੌਕੇ ਅਮਰਜੀਤ ਸਿੰਘ ਸਾਹਿਲ ਫੈਸ਼ਨ ਬਾਜ਼ਾਰ, ਰਜਿੰਦਰ ਸਿੰਘ ਵਿਰਾਸਤ ਵੀ ਮੌਜੂਦ ਰਹੇ। ਪਰਮਜੀਤ ਸਿੰਘ ਖੁਰਾਣਾ ਨੇ NGO ਦੇ ਨੁਮਾਇੰਦਿਆਂ ਦਾ ਧੰਨਵਾਦ ਕੀਤਾ ਹੈ।
ਮੈਂ ਅਕਸਰ ਦੇਖਿਆ ਹੈ, ਜ਼ਿੰਦਗੀ ਦੇ ਇਸ ਪੜਾਅ ਦੇ ਉੱਤੇ, ਜ਼ਿੰਦਗੀ ਦੇ ਇਸ ਮੋੜ ਦੇ ਉੱਤੇ ਜਿਹੜੇ ਬਜ਼ੁਰਗ ਸਾਨੂੰ ਜੀਵਨ ਦੀ ਜਾਂਚ ਸਿਖਾਉਂਦੇ ਨੇ, ਸਾਨੂੰ ਉਂਗਲ ਪਕੜ ਕੇ ਚੱਲਣ ਤੋਂ ਲੈ ਕੇ ਜਦੋਂ ਸਾਡੇ ਸਕੂਲ ਦੀਆਂ ਪੜ੍ਹਾਈਆਂ, ਸਾਡਾ ਜੀਵਨ, ਸਾਡਾ ਕੈਰੀਅਰ ਬਣਾਉਂਦੇ ਨੇ ਔਰ ਸਾਨੂੰ ਜ਼ਿੰਦਗੀ ਦੇ ਉਸ ਮੁਕਾਮ 'ਤੇ ਖੜ੍ਹੇ ਕਰਦੇ ਨੇ ਜਦੋਂ ਸਾਨੂੰ ਦੁਨੀਆ ਸਲਾਮਾਂ ਮਾਰਦੀ ਏ, ਉਸ ਮੁਕਾਮ 'ਤੇ ਪਹੁੰਚ ਕੇ ਉਹ ਬਜ਼ੁਰਗ ਸ਼ਾਇਦ ਉਹ ਆਪ ਜੀਵਨ ਦੀ ਜਾਂਚ ਭੁੱਲ ਜਾਂਦੇ ਨੇ। ਮੈਂ ਸਮਝਦਾ ਉਹਦੇ 'ਚ ਉਹਨਾਂ ਦਾ ਕਸੂਰ ਨਹੀਂ ਹੈ, ਇਹ ਇੱਕ ਉਮਰ ਦਾ ਤਕਾਜ਼ਾ ਹੈ ਬਈ ਬਜ਼ੁਰਗ ਸਾਡੀਆਂ ਜ਼ਿੰਦਗੀਆਂ ਬਣਾਉਂਦੇ ਬਣਾਉਂਦੇ ਆਪਣੇ ਜੀਵਨ ਦੀ ਜਾਂਚ ਨੂੰ ਭੁੱਲ ਜਾਂਦੇ ਨੇ। ਅੱਜ ਬਹੁਤ ਹੀ ਇੱਕ ਅੱਛਾ ਉਪਰਾਲਾ ਮੇਰੀ ਛੋਟੀ ਅਜ਼ੀਜ਼, ਮੇਰੀ ਛੋਟੀ ਭੈਣ ਰਿੰਪਲ ਕੌਰ ਅਰੋੜਾ ਜੀ ਅਤੇ ਮੇਰੇ ਸਤਿਕਾਰਯੋਗ ਬਿੰਦਰੀ ਕੌਰ ਜੀ, ਜੋ ਕਿ ਜੀਵਨ ਜਾਂਚ ਜੋ ਇੱਕ ਇਹਨਾਂ ਦੀ ਸੰਸਥਾ ਹੈ, ਉਹਦੇ ਨਾਲ ਪੂਰੀ ਟੀਮ ਦੇ ਨਾਲ ਇੱਥੇ ਆਏ ਨੇ ਔਰ ਸਾਡੇ ਬਜ਼ੁਰਗਾਂ ਨੂੰ ਇਹਨਾਂ ਨੇ ਤਕਰੀਬਨ 1 ਘੰਟਾ ਤੱਕ ਕਾਉਂਸਲਿੰਗ ਕੀਤੀ ਹੈ। ਜੋ ਬਜ਼ੁਰਗ ਇਸ ਉਮਰ ਦੇ ਤਕਾਜ਼ੇ ਦੀ ਵਜ੍ਹਾ ਕਰਕੇ ਆਪਣੇ ਜੀਵਨ ਦੀ ਜਾਂਚ ਨੂੰ ਭੁੱਲ ਰਹੇ ਸੀ, ਉਹਨਾਂ ਨੂੰ ਉਹ ਜੀਵਨ ਦੀ ਪਟਰੀ 'ਤੇ ਦੁਬਾਰਾ ਲਿਆਉਣ ਵਾਸਤੇ ਜੋ ਇਹਨਾਂ ਨੇ ਕੋਸ਼ਿਸ਼ ਕੀਤੀ ਹੈ। ਮੈਂ ਅਕਸਰ ਦੇਖਿਆ ਵੀ ਇਸ ਉਮਰ ਦੇ ਵਿੱਚ ਬਜ਼ੁਰਗ ਕਈ ਵਾਰੀ ਡਿਪਰੈਸ਼ਨ ਚਲੇ ਜਾਂਦੇ ਨੇ, ਉਹਨਾਂ ਦੀ ਸਿਹਤ ਖਰਾਬ ਹੋ ਜਾਂਦੀ ਹੈ। ਉਹਨਾਂ ਦੀ ਸਿਹਤ ਨੂੰ, ਉਹਨਾਂ ਦੇ ਜੀਵਨ ਦੀ ਜਾਂਚ ਨੂੰ ਠੀਕ ਕਰਨ ਵਾਸਤੇ ਜੋ ਅੱਜ ਜੀਵਨ ਜਾਂਚ ਜੋ ਸੰਸਥਾ ਹੈ, ਜੋ ਇਹਨਾਂ ਨੇ ਉਪਰਾਲਾ ਕੀਤਾ ਹੈ, ਬਜ਼ੁਰਗਾਂ ਨਾਲ ਕਾਉਂਸਲਿੰਗ ਕੀਤੀ ਹੈ, ਉਹਨਾਂ ਨੂੰ ਐਕਸਰਸਾਈਜ਼ ਔਰ ਕਰਕੇ ਦਿਖਾਈਆਂ ਨੇ ਔਰ ਬੜੀ ਖੁਸ਼ੀ ਹੋਈ ਹੈ ਬਈ ਜਦੋਂ ਇਹ ਸਵਾਲ ਕਰ ਰਹੇ ਸੀ, ਇਹਨਾਂ ਦੇ ਸਵਾਲ ਦੇ ਉੱਤੇ ਸਾਡੇ ਬਜ਼ੁਰਗ ਵੀ ਸਵਾਲ ਕਰਕੇ ਉਹਨਾਂ ਦਾ ਜਵਾਬ ਮੰਗ ਰਹੇ ਸੀ ਔਰ ਉਹਨਾਂ ਦੇ ਸਵਾਲਾਂ ਦੇ ਜਵਾਬ ਵੀ ਨਾਲ ਦੇ ਰਹੇ ਸੀ ਤੇ ਮੈਨੂੰ ਬਹੁਤ ਅੱਛਾ ਲੱਗਿਆ। ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਵੀ ਜਦੋਂ ਵੀ ਅੱਗੇ ਇਹਨਾਂ ਦਾ ਟਾਈਮ ਲੱਗੇਗਾ, ਸਾਡੇ ਇੱਥੇ ਜ਼ਰੂਰ ਆਉਣ। ਸਾਡੇ ਬਜ਼ੁਰਗ ਜੋ ਇਸ ਉਮਰ ਦੇ ਪੜਾਅ ਦੇ ਵਿੱਚ ਕਈ ਵਾਰੀ ਤਬੀਅਤ ਠੀਕ ਨਾ ਹੋਣ ਦੀ ਵਜ੍ਹਾ ਕਰਕੇ ਕਈ ਵਾਰੀ ਕੋਈ ਲੋਕ ਡਿਪਰੈਸ਼ਨ ਹੀ ਚਲੇ ਜਾਂਦੇ ਨੇ, ਉਹਨਾਂ ਨੂੰ ਕਿਵੇਂ ਠੀਕ ਕੀਤਾ ਜਾਂਦਾ ਹੈ, ਜੋ ਇਹਨਾਂ ਨੇ ਅੱਜ ਉਪਰਾਲਾ ਕੀਤਾ ਹੈ। ਮੈਂ ਜਿੱਥੇ ਮੇਰੀ ਅਜ਼ੀਜ਼, ਮੇਰੀ ਛੋਟੀ ਭੈਣ ਰਿੰਪਲ ਕੌਰ ਅਰੋੜਾ ਜੀ ਦਾ ਔਰ ਵਿੰਦਰੀ ਕੌਰ ਜੀ, ਜਿਨ੍ਹਾਂ ਨੂੰ ਸਾਰੇ ਭੂਆ ਜੀ ਕਹਿੰਦੇ ਨੇ, ਮੈਂ ਵੀ ਭੂਆ ਜੀ ਕਹਾਂਗਾ ਕਿਉਂਕਿ ਇਹਨਾਂ ਦੇ ਭੂਆ ਜੀ ਤਾਂ ਸਾਡੇ ਵੀ ਭੂਆ ਜੀ ਨੇ, ਤੇ ਔਰ ਹਰਪ੍ਰੀਤ ਕੌਰ ਬਸੀਨ ਜੀ ਦਾ, ਪਾਇਲ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਔਰ ਸ਼ੀਤਲ ਜੀ, ਆਸਥਾ ਜੀ ਅਤੇ ਹੋਰ ਸਾਰੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਆਪ ਜੀ ਨੇ ਉਪਰਾਲਾ ਕੀਤਾ ਹੈ। ਔਰ ਮੈਂ ਆਸ ਕਰਦਾ ਹਾਂ ਤੁਹਾਡੇ ਸਾਰਿਆਂ ਦਾ ਪਿਆਰ, ਤੁਹਾਡੇ ਸਾਰਿਆਂ ਦੀਆਂ ਅਸੀਸਾਂ ਮਿਲਦੀਆਂ ਰਹਿਣਗੀਆਂ ਔਰ ਜੋ ਸਾਡਾ ਏਮ ਹੈ, ਜੋ ਸਾਡਾ ਮੋਟੋ ਹੈ, ਜੋ ਸਾਡੀ ਸੋਚ ਹੈ, ਬਜ਼ੁਰਗਾਂ ਦੀ ਸੇਵਾ ਕਰਨਾ, ਉਹ ਸੇਵਾ ਦੇ ਵਿੱਚ ਹੀ ਸੁੱਖ ਹੈਗਾ। ਮੈਂ ਇਸ ਕਰਕੇ ਸਮਝਦਾ ਵਾਂ ਵੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਅਸੀਂ ਜੀਵਨ ਜਾਂਚ ਦੀ ਟੀਮ ਜੋ ਇੱਕ ਨਵੇਂ ਸਮਾਜ ਦੀ ਸਿਰਜਣਾ ਨੂੰ ਮੁੱਖ ਰੱਖਦੇ ਹੋਏ ਬੰਬੇ ਤੋਂ ਦਿੱਲੀ, ਦੁਬਈ, ਹੋਰ ਵੀ ਜਗ੍ਹਾਵਾਂ ਦੇ ਵਿੱਚ ਅਸੀਂ ਜਾ ਕੇ ਇੱਕ ਹੀ ਆਬਜੈਕਟਿਵ ਨੂੰ ਸਰਵ ਕਰ ਰਹੇ ਹਾਂ, ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ, ਕਿ ਜਦੋਂ ਅਸੀਂ ਆਪਣੇ ਆਪ ਨੂੰ ਬਦਲਾਂਗੇ, ਅਸੀਂ ਇੱਕ ਸੰਸਾਰ ਨੂੰ ਬਦਲਾਂਗੇ ਤੇ ਉਹਦੇ ਨਾਲ ਪੂਰਾ ਸਮਾਜ ਦੀ ਇੱਕ ਨਵੇਂ ਸਮਾਜ ਦੀ ਸਿਰਜਣਾ ਹੋਏਗੀ। ਉਸ ਨੂੰ ਮੁੱਖ ਰੱਖਦੇ ਹੋਏ ਮੈਂ ਅੱਜ ਕੋਟ ਕੋਟ ਸ਼ੁਕਰਾਨਾ ਕਰਦੀ ਹਾਂ ਗੁਰੂ ਨਾਨਕ ਸੁੱਖ ਸ਼ਾਲਾ ਦਾ, ਜੋ ਓਲਡ ਏਜ ਹੋਮ ਚਲਾ ਰਿਹਾ ਹੈ, ਜਿਸ ਦੇ ਬਾਰੇ ਮੈਨੂੰ ਜਾਣਕਾਰੀ ਜੋ ਪਰਮਜੀਤ ਸਿੰਘ ਖੁਰਾਨਾ ਜੀ ਨੇ ਦਿੱਤੀ ਕਿ 27 ਜਾਣਿਆਂ ਦੇ ਨਾਲ 13 ਜਾਣੇ ਜੋ ਉਹਨਾਂ ਦੀ ਸੇਵਾ ਕਰ ਰਹੇ ਹਨ। ਸਾਨੂੰ ਘਰਾਂ ਵਿੱਚ ਵੀ ਇਹ ਚੀਜ਼ ਨਹੀਂ ਮਿਲਦੀ, ਸ਼ਾਇਦ ਇੱਕ ਜਾਂ ਮੁਸ਼ਕਿਲ ਨਾਲ ਦੋ ਹੁੰਦੇ ਹਨ। ਜੋ ਇੱਥੇ ਇਹ ਉਪਰਾਲਾ ਕੀਤਾ ਜਾ ਰਿਹਾ ਹੈ, ਸਾਨੂੰ ਬਹੁਤ ਅੱਛਾ ਲੱਗਿਆ ਔਰ ਦਿਲੋਂ ਅੱਜ ਆਪਣੀ ਅੱਖੀਂ ਦੇਖ ਕੇ ਲੱਗਿਆ ਕਿ ਇਸ ਦੀ ਲੋੜ ਹੈ। ਜੋ ਅਸੀਂ ਅੱਜ ਸਾਰੇ ਬਜ਼ੁਰਗਾਂ ਨਾਲ ਰਹਿ ਕੇ ਅਸੀਂ ਇਹ ਜੋ ਸੈਸ਼ਨ ਲਿਆ ਹੈ ਕਿ ਜਾਂ ਖਿਮਾ ਤਾਂ ਆਪ ਹੈ, ਕਿਵੇਂ ਅਸੀਂ ਸ਼ੁਕਰਾਨੇ ਵਿੱਚ ਰਹਿਣਾ ਹੈ, ਤੇ ਇਸ ਚੀਜ਼ ਦਾ ਜੋ ਅਸੀਂ ਅੱਜ ਉਪਰਾਲਾ ਕੀਤਾ ਸੀ, ਕਮੇਟੀ ਨੂੰ, ਖੁਰਾਨਾ ਸਾਹਿਬ ਨੂੰ, ਸਾਰਿਆਂ ਨੂੰ ਕਵਾਂਗੇ ਕਿ ਇਹ ਹਰ ਮਹੀਨੇ ਜੋ ਸਾਡੇ ਅੱਜ ਵਿੰਦਰੀ ਜੀ ਨੇ ਇਹ ਸੈਸ਼ਨ ਲਿਆ ਹੈ, ਜਦੋਂ ਇਸ ਉਮਰ ਦਾ ਬੰਦਾ ਜਦੋਂ ਆਪਣੀ ਉਮਰ ਦੇ ਬੰਦਿਆਂ ਨਾਲ ਗੱਲ ਕਰਦਾ, ਉਹਦਾ ਇੱਕ ਲਾਹਾ ਹੀ ਵੱਖਰਾ ਹੁੰਦਾ ਹੈ, ਕਿ ਇਹ ਸੈਸ਼ਨ ਵਾਸਤੇ ਉਪਰਾਲਾ ਕੀਤਾ ਜਾਏ ਤਾਂ ਕਿ ਜੋ ਜੀਵਨ ਜਾਚ ਦਾ ਮੰਤਵ ਹੈ ਕਿ ਇੱਕ ਨਵੇਂ ਸਮਾਜ ਦੀ ਸਿਰਜਣਾ ਕਰਨੀ, ਉਸ ਨੂੰ ਅਸੀਂ ਜਾਰੀ ਰੱਖੀਏ।
ਮੇਰਾ ਬਚਪਨ ਤੋਂ ਇਹ ਹਮੇਸ਼ਾ ਡ੍ਰੀਮ ਰਿਹਾ ਹੈ ਕਿ ਜਿਸ ਤਰ੍ਹਾਂ ਹਰ ਕਮਿਊਨਿਟੀ ਦੀ ਪੰਜਾਬੀ, ਜਿਸ ਤਰ੍ਹਾਂ ਹਰ ਕਮਿਊਨਿਟੀ ਵਾਲੇ ਆਪਣੀ ਲੈਂਗੁਏਜ ਨੂੰ ਇੰਨਾ ਪ੍ਰਮੋਟ ਕਰਦੇ ਨੇ, ਰਾਈਟ? ਪੰਜਾਬੀ ਹੁਣੇ ਵੀ ਲੱਗਦਾ ਹੈ ਉਨੀ ਪ੍ਰਮੋਸ਼ਨ ਨਹੀਂ ਹੁੰਦੀ ਸੀ, ਪਰ ਹੁਣੇ ਧੀਰੇ ਧੀਰੇ ਸੋ ਮਨੀ ਉਪਰਾਲਾ ਦੇਖ ਕੇ ਲੱਗਦਾ ਹੈ, ਤੇ ਜੀਵਨ ਜਾਚ ਤਾਂ ਹੈ ਹੀ ਹੈ ਕਿ ਅਸੀਂ ਉਹਦੇ ਨਾਲ ਜੁੜੇ ਹੋਏ ਹਾਂ, ਕਿ ਉਹ ਪੂਰੇ ਇੰਡੀਆ ਵਿੱਚ ਨਹੀਂ, ਪੂਰੇ ਵਰਲਡ ਵਿੱਚ ਜਾ ਰਿਹਾ ਹੈ। 10 ਸਾਲ ਤੋਂ ਉੱਤੇ ਬੱਚਾ ਅਸੀਂ ਕਰ ਚੁੱਕੇ ਹਾਂ ਜੋ ਪੰਜਾਬੀ ਸਿੱਖ ਰਹੇ ਨੇ। ਤੇ thanks to Harmanjeet Singh ji, to Chandok Sahib, Virasat ji and everybody else in this group, Khurana Sahib, that we all are now so proud. And ਇੱਥੇ ਇੱਕ ਸੈਸ਼ਨ ਹੋਇਆ ਤੇ ਕਿੰਨਾ ਚੰਗਾ ਲੱਗਿਆ ਸਾਰਿਆਂ ਨੂੰ ਮਿਲ ਕੇ। ਐਂਡ ਬਸ ਸਭ ਕੁਝ ਚੜ੍ਹਦੀਆਂ ਕਲਾਵਾਂ ਵਿੱਚ ਰਹੇ ਤੇ ਸਾਡੀ ਕਮਿਊਨਿਟੀ ਬਸ ਅੱਗੇ ਵਧੇ, ਤੇ ਜਿਹੜੀ ਕਾਉਂਸਲਿੰਗ ਸਰਵਿਸਿਜ਼ ਜੀਵਨ ਜਾਂਚ ਦਿੰਦਾ ਹੈ, ਉਹਦੇ ਨਾਲ ਸਾਰਿਆਂ ਨੂੰ ਫਾਇਦਾ ਹੋਏ, ਕਿਉਂਕਿ ਜੇ ਸਾਰੇ ਨੂੰ ਅਸੀਂ ਸਕੂਲਸ, ਕਾਲਜਸ ਤੱਕ ਆਲਰੇਡੀ ਅਸੀਂ ਪਹੁੰਚ ਗਏ ਹਾਂ ਬੰਬੇ ਵਿੱਚ, ਦਿੱਲੀ ਵੀ ਉਹੀ ਹੈ ਕੋਸ਼ਿਸ਼ ਕਿ ਅਸੀਂ ਸਕੂਲ ਕਾਲਜਸ ਤੱਕ ਪਹੁੰਚੀਏ, ਤਾਂ ਜੇ ਬੱਚਿਆਂ ਨੂੰ ਬਚਪਨ ਤੋਂ ਹੀ ਅਸੀਂ ਇੰਨੇ ਪੋਜ਼ਿਟਿਵ ਬਣਾ ਦੇਈਏ, ਕਿਉਂਕਿ ਔਖੀ ਤੇ ਘੜੀ ਹਰ ਪਾਸੇ ਆਉਂਦੀ ਹੈ, ਹਰ ਕਿਸੇ ਦੇ ਲਾਈਫ ਵਿੱਚ ਆਉਂਦੀ ਹੈ, ਪਰ ਉਹ ਔਖੀ ਘੜੀ ਨੂੰ ਕਿਸ ਤਰ੍ਹਾਂ ਅਸੀਂ ਬਾਹਰ ਨਿਕਲਣਾ ਹੈ, ਉਹ ਸਾਡੀ ਕਾਉਂਸਲਿੰਗ ਥਰੂ ਦਾ ਗੁਰਮਤਿ ਵਿਚਾਰ, which Buaji and we all teach, that really helps a lot in people to cope up with it.
ਮੈਂ ਬਹੁਤ ਹੀ ਧੰਨਵਾਦੀ ਹਾਂ ਮੇਰੇ ਵੀਰ ਪਰਮਜੀਤ ਸਿੰਘ ਜੀ ਖੁਰਾਣਾ ਜੀ ਦਾ, ਜਿਨ੍ਹਾਂ ਨੇ ਕਿ ਇਹ ਜੀਵਨ ਜਾਂਚ ਦੀ ਟੀਮ ਨੂੰ ਸਮਾਂ ਦੇ ਕੇ ਜਿੱਥੇ ਇਸ ਜੋ ਟੌਪਿਕ ਫੋਰਗਿਵਨੈਸ ਦਾ ਇਹ ਟੌਪਿਕ ਰੱਖਿਆ ਸੀ, ਇਹਨਾਂ ਨੇ ਖਿਮਾ ਦਾ ਜਿਹੜਾ ਟੌਪਿਕ ਰੱਖਿਆ ਸੀ, ਜਿਹੜਾ ਕਿ ਸਿੱਖੀ ਦੇ ਸਿਧਾਂਤਾਂ ਨਾਲ ਬਹੁਤ ਹੀ ਨੇੜਤਾ ਹੈਗੀ ਹੈ। ਖਿਮਾ ਜਿੱਦਾਂ ਪਰਮਪਿਤਾ ਪਰਮੇਸ਼ਵਰ ਸਭ ਨੂੰ ਖਿਮਾ ਦੇ ਵਿੱਚ ਰੱਖਦਾ ਹੈ, ਸਾਡੀਆਂ ਜਾਣੇ ਅਣਜਾਣੇ ਦੀ ਗਲਤੀਆਂ ਨੂੰ ਵੀ ਉਹ ਖਿਮਾ ਕਰਦਾ ਹੈ, ਇਗਨੋਰ ਕਰਦਾ ਹੈ। ਇਸ ਤਰ੍ਹਾਂ ਹੀ ਇਹਨਾਂ ਨੇ ਜੀਵਨ ਜਾਂਚ ਦੀ ਟੀਮ ਨੇ ਅੱਜ ਦੱਸਿਆ ਹੈ ਕਿ ਅਸੀਂ ਕਿੱਦਾਂ ਜਿਹੜਾ ਹੈ ਅਸੀਂ ਖਿਮਾ ਨੂੰ ਜੋ ਸਾਡੀ ਗੁਰਬਾਣੀ ਦਾ ਜੀਵਨ ਜਾਂਚ ਆਉਂਦੀ ਹੈ, ਜੋ ਗੁਰਬਾਣੀ ਜੀਵਨ ਦਾ ਸੰਦੇਸ਼ ਦਿੰਦੀ ਹੈ, ਉਹਦੇ ਮੁਤਾਬਿਕ ਕਿੱਦਾਂ ਅਸੀਂ ਲੋਕਾਂ ਨੂੰ ਖਿਮਾ ਕਰਨਾ ਹੈ ਔਰ ਖਿਮਾ ਨੂੰ ਕਿੱਦਾਂ ਮੰਗਣਾ ਹੈ। ਔਰ ਮੈਂ ਬਹੁਤ ਧੰਨਵਾਦੀ ਹਾਂ ਜੀਵਨ ਜਾਂਚ ਦੀ ਟੀਮ ਦਾ, ਰਿੰਪਲ ਕੌਰ ਜੀ ਦਾ, ਵਿੰਦਰੀ ਭੂਆ ਜੀ ਦਾ, ਔਰ ਜਿਨ੍ਹਾਂ ਨੇ ਸਾਰੀ ਔਰ ਇਹਨਾਂ ਦੇ ਜਿੰਨੇ ਵੀ ਸਹਿਯੋਗੀ ਆਏ ਨੇ, ਇਹਨਾਂ ਨੇ ਮਿਲ ਕੇ ਜਿਹੜਾ ਕਿ ਇੱਥੇ ਬਿਰਧ ਘਰ ਦੇ ਬਜ਼ੁਰਗਾਂ ਨੂੰ ਜਿਹੜਾ ਹੈ ਜਿਹੜਾ ਇਹਨਾਂ ਨੇ ਉਹਨਾਂ ਨੂੰ ਉਹਨਾਂ ਦੀ ਕਾਉਂਸਲਿੰਗ ਕੀਤੀ ਹੈ।
ਜੋ ਅੱਜ ਜੀਵਨ ਜੀ ਟੀਮ ਸਾਡੇ ਓਲਡ ਏਜ ਹੋਮ ਗੁਰੂ ਨਾਨਕ ਸੁਖਸ਼ਾਲਾ ਵਿੱਚ ਆਏ ਹਨ, ਅਸੀਂ ਸਭ ਦਾ ਤਹਿ ਦਿਲ ਦੇ ਨਾਲ welcome ਕਰਦੇ ਹਾਂ। ਜੋ ਅੱਜ ਸਾਡੇ ਵੀਰ ਜੀ ਪਰਮਜੀਤ ਖੁਰਾਨਾ ਜੀ ਨੇ ਬਜ਼ੁਰਗਾਂ ਦੀ ਸੇਵਾ ਤੇ ਸੰਭਾਲ ਦੋਨੋਂ ਚੀਜ਼ਾਂ ਕੀਤੀਆਂ ਹਨ, ਇਸ ਕਰਕੇ ਮੈਂ ਤਹਿ ਦਿਲ ਦੇ ਨਾਲ ਸਾਰੀ ਟੀਮ ਦਾ, ਸਾਡੇ ਅਮਰਜੀਤ ਵੀਰ ਜੀ ਦਾ, ਸਾਡੇ ਪਰਮਜੀਤ ਖੁਰਾਨਾ ਵੀਰ ਜੀ ਦਾ, ਉਹਨਾਂ ਦੀ ਮਿਸਿਸ ਦਾ ਜੋ ਆਏ ਨੇ ਆਪਣਾ ਕੀਮਤੀ ਟਾਈਮ ਕੱਢ ਕੇ। ਉਸ ਤੋਂ ਬਾਅਦ ਸਾਡੇ ਵੀਰ ਜੀ ਜੋ ਆਏ ਨੇ, ਜੋ ਰਜਿੰਦਰ ਸਿੰਘ ਜੀ, ਕਹਿਣ ਦਾ ਮਤਲਬ ਸਾਡੇ ਇੱਥੇ ਦੇ ਇੰਚਾਰਜ ਇੰਦਰ ਮੋਹਨ ਜੀ। ਅਸੀਂ ਇੱਕ ਟੀਮ ਵਰਕ ਹਾਂ। ਸਾਨੂੰ ਇੱਕ ਅੱਧੇ ਵੀ ਕੁਛ ਦਿਨੇ ਰਾਤੀ ਬੋਲਣਗੇ, ਇਸ ਗੱਲ ਦਾ ਸਾਡਾ ਪ੍ਰੋਮਿਸ ਹੈ। ਜਿਸ ਟਾਈਮ ਵੀ ਸਾਨੂੰ ਆਵਾਜ਼ ਮਾਰਨਗੇ, ਅਸੀਂ ਵੀ ਇਹਨਾਂ ਦੇ ਨਾਲ ਖੜ੍ਹੇ ਹਾਂ।